ਹਾਂਜੀ, ਕਿੱਦਾਂ ਸੁਨਾਮ ਵਾਲੇ? ਸਤਿਗੁਰੂ ਕਲਾਥ ਹਾਊਸ ਤੇ ਅਸੀਂ ਜਿੱਥੇ ਆ ਗਿਆ ਨਵਾਂ ਮਾਲ, ਨਵੀਆਂ ਆਫਰਾਂ। ਦੱਸੋ ਬਾਈ ਜੀ, ਅੱਜ ਕੀ ਨੇ ਆਫਰਾਂ?
ਅੱਜ ਆਪਾਂ ਜੀ ਕੁੜਤੇ ਪਜਾਮੇ ਦੇ ਸੂਟਾਂ ਦੇ ਆਫਰ ਲਾਵਾਂਗੇ, ਲਾਵਾਂਗੇ ਧਮਾਕਾ ਜੀ। ਪੰਜ ਸੌ ਦੇ ਤਿੰਨ, ਹਜ਼ਾਰ ਦੇ ਛੇ ਕੁੜਤੇ ਪਜਾਮੇ ਲਾਵਾਂਗੇ ਜੀ।
ਵਾਹ ਜੀ ਵਾਹ।
ਪਿਓਰ ਕਾਟਨ ਦੇ ਜੀ, ਪੰਦਰਾਂ ਕਲਰ ਜੀ।
ਕਲਰ ਜੀ? ਵਾਹ ਜੀ ਵਾਹ, ਪੰਦਰਾਂ ਕਲਰ ਨੇ।
ਇਸ ਤੋਂ ਇਲਾਵਾ ਸਾਡੇ ਕੋਲੇ ਜੀ ਸੂਟਾਂ ਦੀ ਆਫਰ ਹੈ ਜੀ, ਹਜ਼ਾਰ ਦੇ ਪੰਜ ਨੇ ਜੀ, ਦੋ ਦੋ ਸੌ ਰੁਪਏ ਦਾ ਸੇਲ ਮੇਲਾ ਲੱਗਿਆ ਜੀ। ਕੱਲਾ ਸੂਟ ਨਹੀਂ ਜੀ, ਸੂਟ ਦੇ ਨਾਲ ਤੁਸੀਂ ਦੁਪੱਟਾ ਦੇਖ ਸਕਦੇ ਹੋ ਜੀ। ਕੋਈ ਤਿੰਨ ਸੌ ਨਹੀਂ, ਕੋਈ ਚਾਰ ਸੌ ਨਹੀਂ ਜੀ, ਸਿਰਫ ਦੋ ਸੌ ਰੁਪਏ ਦਾ ਜੀ।
ਵਾਹ ਜੀ ਵਾਹ।
ਲਓ ਜੀ, ਇੱਕ ਚੱਲੇ ਨੇ ਬਲੈਕ ਸੂਟ, ਸੱਤ ਅੱਠ ਸੌ ਲਈ ਸੂਟ ਨੇ ਜੀ। ਆਪਾਂ ਨੇ ਲਾਣਾ ਜੀ ਸਿਰਫ ਚਾਰ ਸੌ ਰੁਪਏ ਚ। ਮੂਰੀ ਵਰਕ, ਬਾਜੂ ਵਰਕ ਸਾਰਾ ਕੁਝ ਹੋਊਗਾ ਜੀ। ਤੇ ਆਹ ਦੁਪੱਟਾ ਦੇਖ ਸਕਦੇ ਹੋ ਜੀ, ਸਿਰਫ ਚਾਰ ਸੌ ਰੁਪਏ ਚ।
ਵਾਹ ਜੀ ਵਾਹ।
ਲਓ ਜੀ, ਪੰਦਰਾਂ ਸੌ ਰੁਪਏ ਦੇ ਦੋ ਸੂਟ ਨੇ, ਜਿਹੜਾ ਆਪਣਾ ਇੱਕ ਹਜ਼ਾਰ ਰੁਪਏ ਦਾ ਸੂਟ ਸੀ। ਹੈਵੀ ਦੁਪੱਟੇ ਨੇ ਜੀ। ਆਹ ਦੇਖੋ ਜੀ, ਬਰੀਆਂ ਵਾਲੇ ਸੂਟ, ਪੰਦਰਾਂ ਸੌ ਰੁਪਏ ਦੇ ਦੋ ਸੂਟ ਜੀ।
ਇਹ ਸਾਰੇ ਪੰਦਰਾਂ ਸੌ ਰੁਪਏ ਦੋ ਸੂਟ ਨੇ।
ਵਿਆਹ ਸ਼ਾਦੀਆਂ ਵਾਸਤੇ, ਜਿਵੇਂ ਨੰਦਾ ਕਾਰਜਾਂ ਵਾਸਤੇ ਸੂਟ ਲੈਣੇ ਨੇ, ਇੱਕ ਹਜ਼ਾਰ ਪੰਜਾਹ ਰੁਪਏ ਦਾ ਜੀ।
ਇੱਕ ਹਜ਼ਾਰ ਪੰਜਾਹ ਦਾ ਸੂਟ, ਵਾਹ ਜੀ ਵਾਹ।
ਤਿੰਨ ਸੌ ਨੜਿੰਨਵੇਂ ਰੁਪਏ ਦਾ ਜੀ ਬਾਗ ਹੈ ਜੀ। ਆਪਣੇ ਕੋਲੇ ਤੋਲੀ ਵੀ ਮਿਲ ਜਾਣਗੇ ਜੀ। ਆਹ ਦੇਖ ਸਕਦੇ ਹੋ ਡਿਜ਼ਾਈਨ ਸਾਰੇ ਜੀ, ਦੋ ਸੌ ਦੇ ਤਿੰਨ।
ਇਹ ਸਭ ਲਈ ਤੁਸੀਂ ਆਉਣਾ ਜੀ ਸੁਨਾਮ ਰੇਲਵੇ ਸਟੇਸ਼ਨ ਦੇ ਕੋਲ, ਬ੍ਰਹਮਸਰਾ ਮੰਦਿਰ ਦੇ ਬਿਲਕੁਲ ਸਾਹਮਣੇ, ਸਤਿਗੁਰੂ ਕਲਾਥ ਹਾਊਸ।